ਸਿਮਰਨ ਅਭਿਆਸ ਦੇ ਵਿੱਚ ਚਾਰ ਖਾਸ ਗੱਲਾਂ ਬਹੁਤ ਜ਼ਰੂਰੀ ਹਨ। ਇਹਨਾਂ ਤੋਂ ਬਿਨਾਂ ਤੁਸੀਂ ਸਿਮਰਨ ਦੇ ਵਿੱਚ ਕੋਈ ਵੀ ਤਰੱਕੀ ਨਹੀਂ ਕਰ ਸਕਦੇ। ਚਾਰ ਪਰਹੇਜ਼ ਤੇ ਚਾਰ ਹੀ ਜ਼ਰੂਰੀ ਗੱਲਾਂ। ਸਿਮਰਨ ਦੇ ਵਿੱਚ ਅਸੀਂ ਹਰ ਸਮੇਂ ਬਹੁਤ ਜਲਦੀ ਤਰੱਕੀ ਕਰਨਾ ਚਾਹੁੰਦੇ ਹਾਂ। ਤੁਸੀਂ ਵੀ ਕਰਨਾ ਚਾਹੁੰਦੇ ਹੋ, ਤਾਂ ਹੀ ਤੇ ਤੁਸੀਂ ਇਹ ਵਾਲੀ ਵੀਡੀਓ ਦੇਖ ਰਹੇ ਹੋ। ਜੇ ਆਪਾਂ ਗੱਲ ਕਰੀਏ ਚਾਰ ਪਰਹੇਜ਼ਾਂ ਦੀ, ਤਾਂ ਬਹੁਤ ਜੀਵ ਨਾਮ ਜਪਦੇ ਨੇ, ਪਰ ਆਪਾਂ ਇਹ ਵੀ ਵੇਖਿਆ ਹੈ ਕਿ ਉਹ ਜਪਦੇ ਜਪਦੇ ਬੰਦ ਕਰ ਦਿੰਦੇ ਅਭਿਆਸ। ਉਹ ਕਹਿੰਦੇ ਜੀ ਅਸੀਂ ਸਮਾਂ ਹੀ ਖਰਾਬ ਕੀਤਾ, ਅਸੀਂ ਤਾਂ ਰੱਬ ਦਾ ਪਖੰਡ ਹੀ ਕੀਤਾ, ਅਸੀਂ ਅਸੀਂ ਤਾਂ ਤੋਤਾ ਰਟਨ ਕੀਤਾ, ਸਾਨੂੰ ਕੋਈ ਫਾਇਦਾ ਨਹੀਂ ਹੋਇਆ। ਇਹ ਸਾਰਾ ਕੁਝ ਕਿਉਂ ਹੁੰਦਾ ਕਿ ਅਸੀਂ ਪਰਹੇਜ਼ ਨਹੀਂ ਕਰਦੇ। ਹੁਣ ਪਹਿਲੇ ਪਰਹੇਜ਼ ਦੀ ਗੱਲ ਕਰੀਏ ਕਿ ਜੇ ਤੁਸੀਂ ਨਾਮ ਜਪਦੇ ਹੋ ਤਾਂ ਕਦੀ ਵੀ ਕਿਸੇ ਦਾ ਆਪਾਂ ਹੱਕ ਨਹੀਂ ਮਾਰਨਾ। ਹੱਕ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ। ਜੇ ਅਸੀਂ ਸਾਹਮਣੇ ਵਾਲੇ ਜੀਵ ਦਾ ਹੱਕ ਮਾਰ ਲਿਆ ਤਾਂ ਸਾਡਾ ਮਨ ਕਦੀ ਵੀ ਸਿਮਰਨ ਦੇ ਵਿੱਚ ਜੁੜ ਨਹੀਂ ਸਕਦਾ। ਦੂਜਾ ਪਰਹੇਜ਼, ਆਪਾਂ ਹਮੇਸ਼ਾ ਹੀ ਸੱਚ ਤੇ ਖੜਨਾ। ਨਾਮੀ ਨਾਮ ਜਪਣ ਵਾਲਾ, ਅਭਿਆਸ ਕਰਨ ਵਾਲਾ, gurbani ਪੜ੍ਹਨ ਵਾਲਾ ਸਿੱਖ ਹਮੇਸ਼ਾ ਝੂਠ ਦਾ ਸੰਗ ਛੱਡ ਕੇ ਸੱਚ ਦੇ ਨਾਲ ਖੜ੍ਹੇ, ਤਾਂ ਹੀ ਮਾਲਕ ਉਸ ਦੀ ਮਦਦ ਕਰਨਗੇ ਤੇ ਨਾਮ ਦਾ ਦਾਨ ਬਖਸ਼ਿਸ਼ ਕਰਨਗੇ। ਤੀਜਾ ਪਰਹੇਜ਼ ਬਹੁਤ ਖਾਸ ਹੈ, ਲੋਕ ਲੱਜਾ। ਸਾਨੂੰ ਸ਼ਰਮ ਆਉਂਦੀ ਆ ਕਿ ਅਸੀਂ ਉੱਚੀ ਬੋਲ ਬੋਲ ਕੇ ਸਿਮਰਨ ਕਰਦੇ ਹਾਂ, ਲੋਕੀ ਸਾਨੂੰ ਵੇਖਦੇ ਨੇ ਤੇ ਸਾਡੇ ਬਾਰੇ ਗੱਲਾਂ ਕਰਦੇ ਨੇ। ਕਦੀ ਵੀ ਆਪਾਂ ਲੋਕ ਲੱਜਾ ਨਹੀਂ ਕਰਨੀ। ਜੇ ਅਸੀਂ ਲੋਕ ਲੱਜਾ ਕਰ ਗਏ ਤਾਂ ਸਾਡਾ ਕੋਈ ਵੀ ਖੇਡ ਨਹੀਂ ਬਣੇਗਾ, ਜਿਸ ਦੇ ਨਾਲ ਸਾਡਾ ਜੋ ਭਾਂਡਾ ਹੈ ਉਹ ਖਾਲੀ ਦਾ ਖਾਲੀ ਰਹੇਗਾ। ਚੌਥਾ ਪਰਹੇਜ਼, ਕਿਸੇ ਦੇ ਨਾਲ ਈਰਖਾ ਨਹੀਂ ਕਰਨੀ। ਜੇ ਅਸੀਂ ਈਰਖਾ ਕੀਤੀ ਤੇ ਸਿਮਰਨ ਕਰਦੇ ਪਏ ਹਾਂ, ਉਹ ਅਸੀਂ ਸਿਮਰਨ ਪਰਮਾਤਮਾ ਦਾ ਨਹੀਂ ਕਰਦੇ, ਉਹ ਸਿਮਰਨ ਅਸੀਂ ਕਰਾਂਗੇ ਮਾਇਆ ਦਾ। ਤੇ ਗੁਰੂ ਜੀ ਆਪਾਂ ਨੂੰ ਦੱਸਦੇ ਆ ਕਿ ਜੋ ਜੀਵ ਮਾਇਆ ਦਾ ਸਿਮਰਨ ਕਰਦਾ ਆ, ਅੰਤ ਸਮੇਂ ਮਾਇਆ ਉਸ ਨੂੰ ਜੂਨਾਂ ਦੇ ਵਿੱਚ ਲੈ ਜਾਂਦੀ ਹੈ। ਹੁਣ ਗੱਲ ਕਰਦੇ ਆ ਚਾਰ ਜ਼ਰੂਰੀ ਗੱਲਾਂ ਜਿਹਦੇ ਨਾਲ ਸਾਡਾ ਜੋ ਮਨ ਆ ਬਹੁਤ ਜਲਦੀ ਜੁੜੇਗਾ, ਮਨ ਵਿਚਾਰ ਰਹਿਤ ਹੋਵੇਗਾ ਤੇ ਆਪਣੇ ਘਰ ਜਾਣ ਦੀ ਤਿਆਰੀ ਕਰੇਗਾ। ਪਹਿਲੀ ਜ਼ਰੂਰੀ ਗੱਲ ਕਿ ਸਿਮਰਨ ਕਰਦੇ ਹੋਏ ਕਦੀ ਵੀ ਆਪਣੇ ਸਰੀਰ ਨੂੰ ਨਹੀਂ ਹਿਲਾਉਣਾ ਕਿ ਅਸੀਂ ਆਪਣੇ ਸਰੀਰ ਨੂੰ ਹਿਲਾਈਏ, ਨਾ ਹੀ ਇਹਦੇ ਵਿੱਚ ਕਦੀ ਕੋਈ ਧਿਆਨ ਰੱਖਣਾ। ਜੇ ਅਸੀਂ ਅਜਿਹਾ ਕੀਤਾ ਤਾਂ ਇਹਦੇ ਨਾਲ ਕੀ ਹੁੰਦਾ ਹੈ ਕਿ ਸਾਡੇ ਮਨ ਦੀ ਜਿਹੜੀ ਭਟਕਣਾ ਹੈ ਉਹ ਖਤਮ ਨਹੀਂ ਹੁੰਦੀ ਤੇ ਮਨ ਸਾਡਾ ਸ਼ਬਦ ਦੇ ਨਾਲ ਨਹੀਂ ਜੁੜਦਾ। ਦੂਸਰੀ ਜ਼ਰੂਰੀ ਗੱਲ, ਮਨ ਦੇ ਵਿੱਚ ਬਾਣੀ, ਗੁਰੂ, ਸੰਤ, ਗੁਰਮੁਖ ਤੇ ਵਾਹਿਗੁਰੂ ਜੀ ਤੇ ਪੂਰਨ ਭਰੋਸਾ ਰੱਖਣਾ ਕਿ ਜੋ ਇਹ ਬੋਲ ਰਹੇ ਨੇ, ਕਰਵਾ ਰਹੇ ਨੇ, ਇਹ ਸੌ ਪਰਸੈਂਟ ਸਹੀ ਹੈ।
ਤੀਸਰੀ ਗੱਲ ਕਿ ਸਿਮਰਨ ਕਰਦੇ ਸਮੇਂ ਅਸੀਂ ਹੰਕਾਰ ਤੋਂ ਬਚਣਾ ਹੈ। ਜੋ ਨਾਮ ਅਭਿਆਸੀ ਹੁੰਦੇ ਨੇ, ਉਹਨਾਂ ਦੇ ਅੰਦਰ ਬਹੁਤ ਸੂਖਮ ਤਰ੍ਹਾਂ ਦੇ ਜੋ ਹੰਕਾਰ ਹੈ ਆਉਣੇ ਸ਼ੁਰੂ ਹੋ ਜਾਂਦੇ ਨੇ, ਜੋ ਦਿਖਾਈ ਨਹੀਂ ਦਿੰਦੇ, ਜੋ ਬੋਲਦੇ ਵੀ ਨਹੀਂ, ਪਰ ਅੰਦਰ ਪੈਦਾ ਜ਼ਰੂਰ ਹੁੰਦੇ ਨੇ। ਇਸ ਲਈ ਹਰ ਸਮੇਂ ਅਸੀਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਚੌਥਾ ਚੌਥੀ ਜ਼ਰੂਰੀ ਗੱਲ ਬਹੁਤ ਜ਼ਿਆਦਾ ਜ਼ਰੂਰੀ ਹੈ, ਸਿਮਰਨ ਅਭਿਆਸ ਦੇ ਨਾਲ ਨਾਲ ਅਸੀਂ ਗੁਰਮੁਖਾਂ ਦੀ ਸੰਗਤ ਕਰਨੀ ਹੈ, ਤਾਂ ਜੋ ਸਾਨੂੰ ਤਨ ਤੇ ਮਨ ਦਾ ਭੇਦ ਆਉਂਦਾ ਰਹੇ। ਜੇ ਅਸੀਂ ਸੰਗਤ ਨਾ ਕੀਤੀ, ਗਿਆਨ ਨਾ ਹੋਣ ਕਰਕੇ ਕਈ ਵਾਰੀ ਮਨ ਦੀ ਖੇਡ ਬਣਦੀ ਬਣਦੀ ਰਹਿ ਜਾਂਦੀ ਹੈ।